ਨਾਲ ਵਾਹਿਗੁਰੂ ਵਾਹਿਗੁਰੂ ਜਪੀ ਜਾਣਾ ਹੈ ਜਪੀ ਜਾਣਾ ਹੈ ਉਨੇ ਚਿਰ ਤੱਕ ਜਪਣਾ ਹੈ ਜਿੰਨੇ ਚਿਰ ਤੱਕ ਅੰਦਰੋਂ ਵਾਹਿਗੁਰੂ ਪ੍ਰਗਟ ਨਹੀਂ ਹੁੰਦਾ ਐਨੀ ਮਿਹਨਤ ਕਰਨਾ ਦਿੜਿੜਤਾ ਕਰਮ ਦ੍ਰਿੜਾਇਆ ਬਲਰਾਮ ਜੋ ਕਰਮ ਦੀ ਦਿੜਿੜਤਾ ਹੋ ਗਈ ਐਨੀ ਅੱਜ ਗੁਰਦੁਆਰੇ ਆਏ ਚਲ ਹੁਣ ਕੱਲ ਨਹੀਂ ਆਣਾ ਅੱਜ ਨੇ ਤਨਿੰਨ ਕੀਤਾ ਤੇ ਕੱਲ ਨਹੀਂ ਇਹ ਦਿੜਿੜਤਾ ਨਹੀਂ ਇਹ ਕੱਚੀ ਕੱਲ ਇਹ ਤੇ ਕੱਚੀ ਤੰਦ ਹੈ ਟੁੱਟ ਗਈ ਸਾਹਿਬ ਕੰਨ ਨਹੀਂ ਪਹਿਲੀ ਲਾਉ ਤੇ ਇਹ ਹੈ ਕਿ ਕਰਮ ਵਿੱਚ ਧ੍ਰਿੜਤਾ ਹੋਵੇ لازਮੀ ਕਰਨਾ ਹੈ ਕਰਮ ਹਰ ਹਾਲਤ ਵਿੱਚ ਕਰਨਾ ਹੈ ਰੋਜ਼ ਕਰਨਾ ਹੈ ਨਿਤਾਪ੍ਰਤੀ ਕਰਨਾ ਹੈ ਕਿਉਂਕਿ ਧ੍ਰਿੜਤਾ ਆ ਗਈ ਵਿਸ਼ਵਾਸ ਆ ਗਿਆ ਬਚ ਗਿਆ ਵਿਸ਼ਵਾਸ ਕਰਮ لازਮੀ ਕਰਨਾ ਹੈ ਜਿਵੇਂ ਭੋਜਨ ਰੋਜ਼ ਖਾਣਾ ਹੈ ਪਾਣੀ ਰੋਜ਼ ਪੀਣਾ ਹੈ ਇਹ ਜਪ ਰੋਜ਼ ਕਰਨਾ ਹੈ ਧ੍ਰਿੜਤਾ ਪਕਿਆਈ ਆ ਗਈ ਤਾਂ ਜਿਸ ਵਕਤ ਬੰਦਾ ਜਪ ਧ੍ਰਿੜਤਾ ਨਾਲ ਕਰਦਾ ਹੈ ਤੇ ਕਰਮ ਇਹ ਜਪ ਜਾਪ ਬਣ ਜਾਂਦਾ ਹੈ ਜਿਤ ਜਿਤ ਜਪ ਜਾਪ ਬਣੇ ਤੇ ਅਵਸਥਾ ਕੀ ਬਣੇਗੀ ਮਨੁੱਖ ਝੁਕੇਗਾ ਉਹਦੇ ਅੰਦਰ ਝੁਕਾਓ ਪੈਦਾ ਹੋ ਜਾਏਗਾ ਉਹਦੇ ਅੰਦਰ ਨਿਰਮਲਤਾ ਪੈਦਾ ਹੋ ਜਾਏਗੀ ਜਿਸ ਬੰਦੇ ਦੇ ਰੋਮ ਰੋਮ ਵਿੱਚੋਂ ਨਿਰਮਲਤਾ ਨਿਕਲੇ ਸਮਝ ਲਓ ਇਸ ਦਾ ਜਪ ਜਾਪ ਬਣ ਗਿਆ ਐਨੀ ਮਿਹਰਸ ਕਰਦੇ ਨਮਸਤੰ ਅਕਾਲੇ ਨਮਸਤੰ ਕਿਰਪਾਲੇ ਗੁਰੂ ਗੋਬਿੰਦ ਸਿੰਘ ਜੀ ਨੂੰ ਝੁਕ ਰਹਿ ਨਸ ਸਜਦਾ ਹੀ ਸਜਦਾ ਇਸ ਬਾਣੀ ਸਜਦਾ ਹੀ ਸਜਦਾ ਨਮੋ ਸਰਬ ਗਿਆਤਾ ਨਮੋ ਸਰਬ ਖਿਆਤਾ ਯਾ ਨਮੋ ਕਲਹਿ ਕਰਤਾ ਨਮੋ ਸ਼ਾਂਤ ਰੂਪ ਨਮੋ ਨਮੋ ਕੇ ਨਮਸਕਾਰ ਨਮਸਕਾਰ ਹਰ ਪਾਸੇ ਨਮਸਕਾਰ ਨਮੋ ਸੂਰਜ ਸੂਰਜੇ ਨਮੋ ਚੰਦਰ ਚੰਦਰੇ ਨਮਸਕਾਰ ਸਾਰੇ ਜਾਪ ਸਾਹ ਦੇ ਚ ਨਮਸਕਾਰ ਸਜਦਾ ਇੰਨੇ ਨਿਰਮਾਨਤਾ ਝੁਕ ਗਿਆ ਹੈ ਮਨ ਹੁਣ ਸਜਦੇ ਦੇ ਚ ਐਸਾ ਬੰਦਾ ਹਰ ਵਕਤ ਸਜਦੇ ਦੇ ਚ ਐਸਾ ਬੰਦਾ ਹਰ ਵਕਤ ਮੱਥਾ ਢੇਕ ਰਿਹਾ ਹੈ ਕਈ ਬੰਦੇ ਮੱਥਾ ਢੇਕ ਕੇ ਵੀ ਮੱਥਾ ਨਹੀਂ ਢੇਕ ਰਹੇ ਹੁੰਦੇ ਇੰਨੀ ਮਿਹਰਸ ਕਰਦੇ ਔਰ ਇਸ ਨੂੰ ਮੈਕਸ ਰੈਂਜਰਸ ਕਰਦਾ ਨਾ ਮੱਥਾ ਟੇਕਣ ਦਾ ਤੇ ਇਤਨਾ ਮਤਲਬ ਹੈ ਐ ਗੁਰੂ ਮੈਂ ਤੇਰੇ ਅੱਗੇ ਝੁਕ ਗਿਆ ਤੇਰਾ ਹਰ ਹੁਕਮ ਪ੍ਰਵਾਨ ਤੇਰਾ ਹਰ ਬਚਨ ਕਬੂਲ ਜੋ ਤੂੰ ਕਹੇ ਇਹ ਮੈਨੂੰ ਪ੍ਰਵਾਨ ਝੁਕਣ ਦਾ ਇੰਨਾ ਹੀ ਮਤਲਬ ਹੁੰਦਾ ਮੱਥਾ ਟੇਕਣ ਦਾ ਇਤਨਾ ਹੀ ਮਤਲਬ ਹੁੰਦਾ ਤੇ ਜੇ ਮੱਥਾ ਟੇਕ ਕੇ ਵੀ ਆਖੀਏ ਗੁਰੂ ਤੂੰ ਅੰਮ੍ਰਿਤ ਵੇਲੇ ਉੱਠਣ ਦੀ ਕਹਿੰਦਾ ਆਪਾਂ ਨਹੀਂ ਉੱਠਣਾ ਤੂੰ ਅੰਮ੍ਰਿਤ ਛਕਣ ਦੀ ਕਹਿੰਦਾ ਇਹ ਤੇ ਨਹੀਂ ਕਰਨਾ ਤੂੰ ਇਹ ਵੀ ਕਹਿਣਾ ਹੈ ਕਿ ਇਹ ਹੈ ਮੋਰ ਆ ਗਿਆ ਸੁਨੋ ਤੂੰ ਪਿਆਰੇ ਬਿਨਾਂ ਸ਼ਸਤਰ ਕੇ ਸੰਗ ਦੇਵੋ ਨਾਂ ਦੀ ਰਾਹ ਹੈ ਤੂੰ ਇਹ ਆਖਦਾ ਹੈ ਕਿ ਮੈਨੂੰ ਦੀਦਾਰ ਦੇਵੋ ਤੇ ਸ਼ਸਤਰ ਤੇ ਕੇਸ ਬੜੇ ਲਾਜ਼ਮੀ ਫਿਰ ਪਾਨ ਬਹਿਣ ਕੇ ਆ ਜੋ ਹੈ ਕੇਸਾ ਧਾਰੀ ਬਣ ਕੇ ਆ ਤੇ ਤੂੰ ਆਖੇ ਦਾਤਾ ਮੈਂ ਮੱਥਾ ਟੇਕ ਸਕਦਾ ਬਚਨ ਨਹੀਂ ਮੰਨ ਸਕਦਾ ਬਚਨ ਆਪਣੇ ਕੋਲ ਰੱਖ ਤੂੰ ਤੇ ਮੱਥਾ ਟੇਕਣਾ ਕੀ ਮੈਨੇ ਰੱਖਦਾ ਤੂੰ ਝੁਕਿਆ ਹੀ ਨਹੀਂ ਜਦ ਕੋਈ ਜਪ ਕਰਦਾ ਹੈ ਔਰ ਮੈਂ ਅਰਜ਼ ਕਰਾਂ ਜਦ ਕੋਈ ਜਪ ਕਰਨ ਲੱਗ ਪਏਗਾ ਉਹ ਅਸਲੀ ਚੁਕੇਗਾ ਇੱਥੇ ਬਾਕੀ ਸਭ ਨਕਲੀ ਚੁਕਣਗੇ ਇਹ ਵੀ ਮੈਂ ਅਰਜ਼ ਕਰਦੇ ਜਦ ਕੋਈ ਜਪ ਕਰੇਗਾ ਉਹ ਸਹੀ ਮੈਨੇਜ ਚੁਕੇਗਾ ਉਹਦੇ ਅੰਦਰ ਨਿਰਵਾਣਤਾ ਪੈਦਾ ਹੋ ਜਾਏਗੀ ਉਹ ਝੁਕ ਜਾਏ ਬਿਲਕੁਲ ਝੁਕ ਜਾਏ ਉਹ ਪੂਰਨ ਰੂਪ ਦੇ ਸਜਦੇ ਚ ਹੋਵੇਗਾ ਔਰ ਜਦ ਝੁਕੇਗਾ ਵਾਕਈ ਸਜਦੇ ਚ ਹੋਵੇਗਾ ਇਸ ਵਾਸਤੇ ਜਾਪ ਸਾਹਿਬ ਦੇ ਸਜਦਾ ਹੀ ਸਜਦਾ ਹੈ ਮੱਥਾ ਹੀ ਟੇਕਣਾ ਹੈ ਨਮਸਕਾਰ ਹੀ ਨਮਸਕਾਰ ਹੈ ਤੋਂ ਦੂਸਰੀ ਬਾਣੀ ਨਿਤਨੇਮ ਦੀ ਸਤਿਗੁਰ ਨੇ ਸਾਨੂੰ ਜਾਪ ਦਿੱਤੀ ਹੈ ਜਦ ਕੋਈ ਜਪ ਕਰਦਾ ਹੈ ਤੇ ਜਪ ਜਾਪ ਬਣ ਜਾਏ ਮਨੁੱਖ ਨਮਸਕਾਰ ਦੇ ਛੋ ਜਾਏ ਸਜਦੇ ਛੋ ਜਾਏ ਕਮ ਸੇ ਕਮ ਦੋ ਕਦਮ ਅੱਗੇ ਚਲਾ ਗਿਆ ਹੈ। ਔਰ ਜਦ ਜਪ ਜਾਪ ਬਣ ਜਾਂਦਾ ਹੈ ਕਹਿੰਦੇ ਜਾਪ ਹੀ ਬੈਰਾਗ ਬਣ ਜਾਂਦਾ ਹੈ। ਜਾਪ ਬੈਰਾਗ ਬਣ ਜਾਂਦਾ। ਤੀਸਰੀ ਬਾਣੀ ਜਿਹੜੀ ਨਿਤਨੇਮ ਦੀ ਸਤਿਗੁਰ ਨੇ ਸਾਨੂੰ ਦਿੱਤੀ ਹੈ ਸਵਈਏ ਬੈਰਾਗ माते मतंग जरे जरे संग अनूप उतंग सुरंग सवारे कोट तुरंग कुरंग से कूदत पाउन के गावन को जात निवारे भारी बुजान के भूप भले बेद न्यावत शीश ना जात बिचारए नेते भय तो कहां भय भूपते अंत को नांगे ही पाए पधारए अन्य बड़े-बड़े सम्राट जिनादे महल जिनादे गुंबद महलांदे आसमान नाल छੁੰदे स ਪੰਗਣ ਦੀ ਤਰ੍ਹਾਂ ਤੇਜ਼ ਚੱਲਣ ਵਾਲੇ ਜਿਨ੍ਹਾਂ ਦੇ ਕੋਲ ਅਸਵਾਰੀਆਂ ਸਨ ਵਾਹਨ ਸਨ ਕਿੱਥੇ ਨੇ ਇਹ ਤੇ ਭੈ ਤੋ ਕਹਾ ਭੈ ਉਹ ਪਤੇ ਅੰਤ ਕੋ ਨਾਂਗੇ ਹੀ ਪਾਣੀ ਪਧਾਰੇ بڑے بڑے ਮਹਿਲਾਂ ਵਿੱਚ ਜਦ ਕਬਰਾਂ ਵਿਖਾਈ ਦੇਣ بڑے بڑے ਸੁੰਦਰ ਚਿਹਰਿਆਂ ਵਿੱਚ ਜਦ ਹੱਡੀਆਂ ਵਿਖਾਈ ਦੇਣ ਬੇਰਾਗ ਸੰਸਾਰ ਦੀ ਰੌਣਕ ਦੇ ਵਿੱਚ ਜਦ ਬੇਰਸੀ ਵਿਖਾਈ ਦੇਵੇ ਬੇਰਾਗ ਸੰਸਾਰ ਦੀ ਭੀੜ-ਭੜ ਦੇ ਵਿੱਚ ਜਦ ਮਨ ਇਕਾਂਤਵਾਸੀ ਹੋ ਜਾਏ ਰਹੇ ਇਕਾਂਤ ਇਕੋ ਮਨ ਵਸਿਆ ਆਸਾ ਮਾਇ ਨਿਰਾਸੋ ਅਗਮ ਅਗੋਚਰ ਦੇਖ ਦਿਖਾਏ ਨਾਨਕ ਤਾਂ ਕਾ ਦਸੋ ਬੈਰਾਗ ਇਹ ਤੀਸਰੀ ਬਾਣੀ ਬੈਰਾਗ ਦੀ ਦਿੱਤੀ ਸਵਈਏ ਬੈਰਾਗ ਨੇ ਬੈਰਾਗੀ ਮਨੁੱਖ ਦੀ ਇਹ ਪਛਾਣ ਬੈਠਾ ਤੇ ਹਿਰਦੇ ਚ ਫਿਰ ਵੀ ਕਲਦਾ ਹੈ ਬੈਠਾ ਘਰ ਦੇ ਚ ਫਿਰ ਵੀ ਘਰ ਨਾਲੋਂ ਟੁੱਟਿਆ ਰਿਹਾ ਹੈ ਹੈ ਬਾਜ਼ਾਰ ਵਿੱਚ ਲੇਕਿਨ ਫਿਰ ਵੀ ਬਾਜ਼ਾਰ ਵਿੱਚ ਨਹੀਂ ਹੈ ਕੁਝ ਵੱਖ ਹੋ ਗਿਆ ਕੁਝ ਇਸ ਦਾ ਹਿੱਸਾ ਵੱਖ ਹੋ ਗਿਆ ਬੈਰਾਗੀ ਹੋ ਗਿਆ ਉਪਰਾਮਤਾ ਜਾਗ ਪਈ ਕੁਝ ਨਵੀਂ ਦੁਨੀਆ ਦੀ ਝਲਕ ਦਿਸੀ ਹੈ ਦਿਖਾਈ ਦਿੱਤੀ ਹੈ ਪਰ ਅਜੇ ਪੈਰ ਤੇ ਪੁਰਾਣੀ ਦੁਨੀਆ ਚੀਨ ਹੈ ਕੁਝ ਪਰਮ ਜੀਵਨ ਦੀ ਝਲਕ ਦਿਖਾਈ ਦਿੱਤੀ ਹੈ ਪਰ ਅਜੇ ਪੈਰ ਤੇ ਨਿਖੇਦ ਜੀਵਨ ਦੇ ਚ ਨੇ ਪਰ ਜਿਹੜੀ ਝਲਕ ਦਿਖਾਈ ਦਿੱਤੀ ਹੈ ਐਸੋ ਇਸ ਇਸ ਦੁਨੀਆ ਤੋਂ ਉਪਰਾਮਤਾ ਪੈਦਾ ਹੋ ਗਈ ਭਗਤ ਕਬੀਰ ਦੀ ਮਾਂ ਕਬੀਰ ਨੂੰ ਕਹਿੰਦੀ ਹੈ ਪੁੱਤਰਾ ਕੁਛ ਦਿਨਾਂ ਦਾ ਦੇਖ ਰਹੀ ਆ ਮੈਂ ਤੂੰ ਉਪਰਾਮ ਜਿਹਾ ਰਹਿੰਦਾ ਹੈ ਉਦਾਸੀ ਜਿਹਾ ਰਹਿੰਦਾ ਹੈ ਬੈਰਾਗੀ ਜਿਹਾ ਰਹਿੰਦਾ ਹੈ ਔਰ ਇਹ ਕੁਦਰਤੀ ਗੱਲ ਹੈ ਬੈਰਾਗੀ ਮਨੁੱਖ ਦੇ ਫਿਰ ਨੇਤਰ ਸੱਜਲ ਹੋ ਜਾਂਦੇ ਨੇ ਇਸ ਤਰ੍ਹਾਂ ਦੇ ਸੱਜਲ ਨੇਤਰ ਕਬੀਰ ਦੇ ਵੇਖ ਕੇ ਮਾਂ ਨੂੰ ਬੜਾ ਤਰਸ ਆਇਆ ਬੱਚੇ ਦਾ ਵੇਖ ਅਸੀਂ ਤੇਰੇ ਨਾਲ ਕਿਤਨਾ ਮੋਹ ਕਰਦੇ ਆ ਪਿਆਰ ਕਰਦੇ ਆ ਤੂੰ ਵੀ ਕਰ ਕਬੀਰ ਕਹਿੰਦਾ ਮਾਂ ਐਸੇ ਘਰ ਹਮ ਬਹੁਤ ਬਸਾਏ ਜਦ ਹਮ ਰਾਮ ਗਰਬ ਹੋਇਆ ਇਸ ਤਰ੍ਹਾਂ ਦੇ ਘਰ ਮੈਂ ਕਈ ਬਸਾਏ ਕਈਆਂ ਦਾ ਪਿਓ ਬਣਿਆ ਕਈਆਂ ਦਾ ਪੁੱਤਰ ਬਣਿਆ ਕਈਆਂ ਦਾ ਪਤੀ ਬਣਿਆ ਕਈਆਂ ਦਾ ਭਰਾ ਬਣਿਆ ਹੁਣ ਮੈਂ ਅੱਗੇ ਕੋਈ ਦੁਨੀਆ ਨਹੀਂ ਬਸਾਈ ਬਸ ਖਤਮ ਹੁਣ ਮੈਂ ਅੱਗੇ ਕੋਈ ਘਰ ਨਹੀਂ ਬਸਾਣਾ ਚਾਹਦਾ ਸਸਤੇ ਘਰ ਦੇ ਚ ਰਹਿ ਕੇ ਘਰ ਤੋਂ ਟੁੱਟੇ ਟੁੱਟੇ ਨੂੰ ਕਹਿੰਦੇ ਨਾ ਰਾਜੀ ਹੋਗੀ ਹੈ ਘਰ ਵਿੱਚ ਘਰ ਤੋਂ ਚਲੋਗੇ ਐ ਸੰਸਾਰ ਦੇ ਵਿੱਚ ਸੰਸਾਰ ਤੋਂ ਇੱਕ ਪਾਸੇ ਹੋਗੇ ਜਿਸੇ ਐ ਨਾਰੀਅਲ ਦਾ ਦੇਖਿਆ ਹੋਣਾ ਨਾ ਫਲ ਨਾਰੀਅਲ ਪੱਕਾ ਨਾਰੀਅਲ ਤੋਂ ਅੰਦਰ ਗਰੀਤ ਹੈ ਪਰ ਖੌਲ ਨਾਲ ਟੁੱਟ ਗਈ ਹੈ ਇੱਕ ਪਾਸੇ ਹੋ ਗਈ ਹੈ ਖੌਲ ਵਿੱਚ ਨਾਰੀਅਲ ਜਿਹੜੇ ਭੇਟ ਕੀਤੇ ਗਏ ਮੰਦਰਾਂ ਵਿੱਚ ਪ੍ਰਾਚੀਨ ਸਮੇਂ 힌ਦੂਆਂ ਨੇ ਜੋ ਕੀਤੇ ਔਰ ਆਜਿਹੀ ਕਰਦੇ ਨਾਰੀਅਲ ਭੇਟ ਕਰਦੇ ਕਿਸੇ ਵੀ ਤੀਰਤ ਤੇ ਜਾਣ ਨਾਰੀਅਲ ਚੜਾਦੇ ਉਹ ਅਰਸਲ ਪ੍ਰਤੀਕ ਸੀ ਬੰਦੇ ਨੂੰ ਸਮਝ ਆ ਜਾਏ ਅਜੇ ਲਿਖਣ ਪੜਨ ਦੀ ਉਦੋਂ ਦੁਨੀਆ ਵਿਕਸਿਤ ਨਹੀਂ ਹੋਈ ਸੀ ਇਸ਼ਾਰਿਆਂ ਦੀ ਗੱਲ ਸੀ ਉਹਨਾਂ ਦਿਨਾਂ ਚ ਜੇ ਇਸ਼ਾਰਿਆਂ ਦੀ ਗੱਲ ਸੀ ਪਰ ਹੁਣ ਮਨੁੱਖ ਨੇ ਲਿਖਣਾ ਪੜਨਾ ਜਾਣ ਲਿਆ ਹੈ ਬਹੁਤ ਗਿਆਨ ਵਿਕਸਿਤ ਹੋਇਆ ਹੈ ਪਰ ਉਹ ਇਸ਼ਾਰਿਆਂ ਦੀ ਭਾਸ਼ਾ ਅਜੇ ਵੀ ਚੱਲ ਰਹੀ ਹੈ ਇਸ਼ਾਰਿਆਂ ਦੀ ਗੱਲ ਅਜੇ ਵੀ ਚੱਲ ਰਹੀ ਹੈ ਨਾਰੀਅਲ ਭੇਟ ਕਰਨਾ ਪੱਕਾ ਨਾਰੀਅਲ ਕੱਚਾ ਨਹੀਂ ਉਦਾਇ ਨਹੀਂ ਮਤਲਬ ਸੀ ਇਹ ਬੰਦੇ ਪਰਮਾਤਮਾ ਦੇ ਚਰਨਾਂ ਵਿੱਚ ਉਹੀ ਭੇਟ ਹੋ ਸਕਦਾ ਹੈ ਉਹੀ ਮਨੁੱਖ ਪਹੁੰਚ ਸਕਦਾ ਹੈ ਜੋ ਸੰਸਾਰ ਵਿੱਚ ਰਹਿੰਦੇ ਹੋਇਆ ਸੰਸਾਰ ਤੋਂ ਇੰਜ ਟੁੱਟਿਆ ਹੋਇਆ ਹੋਵੇ ਜਿਵੇਂ ਖੋਲ ਵਿੱਚ ਗਿਰੀ ਰਹਿੰਦੇ ਹੋਏ ਫੁੱਲ ਤੋਂ ਅਲਦ ਹੋ ਗਈ ਟੁੱਟ ਗਈ ਔਰ ਪਰਮਾਤਮਾ ਤੱਕ ਉਹੀ ਪਹੁੰਚ ਸਕਦਾ ਜੋ ਆਪਣਾ ਸਿਰ ਅਰਪਣ ਕਰ ਦੇਵੇ ਤੇ ਨਾਰੀਅਲ ਸਿਰ ਦੀ ਤਰ੍ਹਾਂ ਮਨੁੱਖ ਦੇ ਸਿਰ ਦੀ ਤਰ੍ਹਾਂ ਉੱਪਰ ਕੇਸ ਸਖਤ ਹੈ ਵਿੱਚੇ ਗਿਰੀ ਸਿਰ ਦਾ ਰੂਪ ਬਣ ਕੇ ਐਸ ਵਾਸਤੇ ਨਾਰੀਅਲ ਦੇ ਉੱਤੇ ਸਿੰਦੂਰ ਚੜਾ ਕੇ ਵੀ ਅਰਪਣ ਕਰ ਦੇਣ ਬਈ ਖੋਨ ਹੈ। ਇੱਕ ਗਰਦਨ ਕੱਟ ਕੇ ਵੇਟ ਕਰ ਦਿੱਤੀ। ਸੀਸ ਕੱਟ ਕੇ ਵੇਟ ਕਰ ਦਿੱਤਾ। ਪ੍ਰਤੀਕ ਸੀ। ਇਹ ਇਸ਼ਾਰਿਆਂ ਦੀ ਜਿਹੜੀ ਹੈ ਇਹ ਬੋਲੀ ਹੈ। ਤਾਂ ਤੀਸਰੀ ਬਾਣੀ ਸਤਿਗੁਰ ਨੇ ਸਾਨੂੰ ਦਿੱਤੀ ਹੈ ਸਲਈ ਹੈ ਬਹਿਰਾਗ ਐਸ ਸੰਸਾਰ ਵਿੱਚ ਸੰਸਾਰ ਤੋਂ ਸੁਰਤ ਉੱਚੀ ਹੈ ਪਰਿਵਾਰ ਦੇ ਵਿੱਚ ਪਰਿਵਾਰ ਤੋਂ ਇੱਕ ਪਾਸੇ ਬਹਿਰਾਗ ਦਸਾਂਈ ਸਲਈਆਂ ਵਿੱਚ ਬਹਿਰਾ ਬਹਿਰਾ ਉਪਰੰਤ ਜਦ ਜਪ ਪੰਜਾਬ ਬਣਦਾ ਹੈ ਜਾਪ ਬੈਰਾਗ ਬਣਦਾ ਹੈ ਤੋਂ ਬੈਰਾਗ ਇੱਕ ਐਸੀ ਢੀੜਾ ਹੈ ਅੰਦਰੋਂ ਅਰਦਾਸ ਨਿਕਲਦੀ ਹੈ ਫਿਰ ਉੱਥੇ ਮਨੁੱਖ ਅੱਠੇ ਪੈਰ ਅਰਦਾਸ ਕਰਨ ਲੱਗ ਪੈਂਦਾ ਹੈ ਚੌਥੀ ਬਾਣੀ ਜਿਹੜੀ ਨਿਤਨੇਮ ਦੀ ਸਤਿਗੁਰੂ ਨੇ ਸਾਨੂੰ ਦਿੱਤੀ ਹੈ ਅਰਦਾਸ ਹੈ ਹਮਰੀ ਕਰੋ ਹਾਥ ਦੇ ਰਿੱਚਾ ਪੂਰਨ ਹੋਏ ਚਿਤ ਕੀ ਇੱਛਾ ਤਉ ਚਰਨ ਨਨਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ ਸਵੇ ਤੁਮਗਾਓ ਆਪ ਹਾਥ ਦੇ ਮੋਹੇ ਬਚ ਇਹ ਸਾਰੀ ਪ੍ਰਾਰਥਨਾ ਹੈ ਅਰਦਾਸ ਅਰ ਮੈਂ ਫਿਰ ਅਰਜ ਕਰਾਂ ਜਦ ਜਪ ਜਾਪ ਬਣਦਾ ਹੈ ਜਾਪ ਬੈਰਾਗ ਬਣਦਾ ਹੈ ਬੈਰਾਗ ਅਰਦਾਸ ਬਣਦੀ ਹੈ ਇਹ ਅਰਦਾਸ ਕਤਈ ਬੇਅਰਥ ਨਹੀਂ ਜਾਂਦੀ ਫਿਰ ਇਹ ਅਰਦਾਸ ਆਨੰਦ ਬਣਦੀ ਹੈ ਫਿਰ ਮਨੁੱਖ ਦੇ ਅੰਦਰ ਪ੍ਰਗਟ ਹੁੰਦਾ ਹੈ ਆਨੰਦ ਫਿਰ ਮਨੁੱਖ ਦੇ ਅੰਦਰ ਪ੍ਰਮਾਤਮਾ ਜੋ ਪ੍ਰਗਟ ਹੁੰਦਾ ਹੈ ਬਸ ਉਹ ਆਨੰਦ ਭਾਰਤੀ ॠषि ਮਨੀ ਨੇ ਕਿਹਾ ਹੈ ਪ੍ਰਮਾਤਮਾ ਕੀ ਹੈ ਸਤ ਚਿਤ ਅਨੰਤ ਸਾਈ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਸਤ ਸੁਹਾਨ ਸਦਾ ਮੰਚਾ ਤੂੰ ਸਦਾ ਮੰਚਾ ਆਨੰਦ ਸਰੂਪ ਹੈ ਤੂੰ ਸੁੰਦਰ ਹੈ ਤੂੰ ਸਤ ਹੈ ਤੂੰ ਜੋ ਸਤ ਹੈ ਉਹ ਸੁੰਦਰ ਹੈ ਜੋ ਸੁੰਦਰ ਹੈ ਉਹ ਅਨੰਦ ਹੈ ਤਾਂ ਅਨੰਦ ਦੀ ਮੌਰ ਲਾਜ਼ਮੀ ਲਾਣੀ ਪੈਂਦੀ ਹੈ ਮੰਜ਼ਿਲ ਸੜੀ ਅਨੰਦ ਤੇ ਅਨੰਦ ਤੱਕ ਪਹੁੰਚਣ ਵਾਸਤੇ ਪਹਿਲੇ ਜਪ ਹੈ ਫਿਰ ਜਾਪ ਹੈ ਫਿਰ ਸਵਈਏ ਨੇ ਫਿਰ ਚੋਪਈਏ ਤੋ ਹਰ ਬਾਣੀ ਵਿੱਚ ਇੱਕ ਨਜ਼ਰੀਆ ਹੈ ਜਬਜੀ ਸਾਹਿਬ ਤੋਂ ਤੂੰ ਕੀ ਪ੍ਰੇਰਣਾ ਲੈਣੀ ਹੈ ਪੁਰਖਾ ਇਤਨੀ ਗੱਲ ਸਮਝ ਲਈ ਕਿ ਤੂੰ ਜਪ ਕੇ ਸਦਾ ਕਰਨਾ ਹੈ ਬੰਦਾ ਬੰਦਿਆਂ ਦੇ ਅੱਗੋਂ ਝੋਲੀ ਪਿਆੜਦਾ ਤੇ ਮੈਂ ਫਿਰ ਅਰਸ਼ ਕਰਾਂ ਜੇ ਸਾਰੇ ਆਨੰਦ ਪ੍ਰਭੂ ਦੇ ਹੱਥ ਦੇ ਵਿੱਚ ਨੇ ਈਸ਼ਵਰ ਦੇ ਹੱਥ ਦੇ ਵਿੱਚ ਨੇ ਤਾਂ ਕਿਸੇ ਮਨੁੱਖ ਰਿਚ ਕੋਈ ਅਸੀ ਤਾਕਤ ਨਹੀਂ ਕਿਸੇ ਨੂੰ ਸਾਥ ਦੇ ਸਕੇ ਕਿਸੇ ਨੂੰ ਵਰ ਦੇ ਸਕੇ ਇਸਾ ਪ੍ਰਭੂ ਦੇ ਹੱਥ ਜਦ ਅਮਰ ਤਾਪ ਸਿਰਤ ਸਾਪ ਸਭ ਹਰ ਕੇ ਵਸ ਹੈ ਲਾਗ ਸਕੇ ਨਾ ਬਿਨ ਹਰ ਕੇ ਲਾਇਆ ਗੁਰੂ ਗ੍ਰੰਥ ਸਾਹਿਬ ਦੀ ਪੰਕਤੀ ਮੈਂ ਤੁਹਾਡੇ ਸਾਹਮਣੇ ਰੱਖੀ ਹੈ ਅਗਰ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਹੈ ਤਾਂ ਗੱਲ ਤੇ ਫਿਰ ਇਦਾਂ ਕਿਸੇ ਚ ਕੋਈ ਤਾਕਤ ਨਹੀਂ ਤੁਹਾਨੂੰ ਕੋਈ ਸਰਾਪ ਦੇ ਦੇਵੇ ਕਿਸੇ ਚ ਕੋਈ ਤਾਕਤ ਨਹੀਂ ਤੁਹਾਨੂੰ ਕੋਈ ਸੁਖ ਦੇ ਦੇਵੇ ਪ੍ਰਭੂ ਦੇ ਹੱਥ 'ਚ ਹੈ ਪਰਮਾਤਮਾ ਦੇ ਹੱਥ 'ਚ ਹੈ ਤੇ ਪਰਮਾਤਮਾ ਹੀ ਅਨੰਦ ਹੈ ਉਹਦਾ ਮਿਲਣਾ ਹੀ ਅਨੰਦ ਦਾ ਮਿਲਣਾ ਹੈ ਉਹਦਾ ਵਿਛੜਨਾ ਹੀ ਦੁੱਖ ਹੈ उदा भी छोड़ा ही दुख पर आनंद तक पहुंच सकी करिए कि जप जप किसान करना है सच का जप कद करना है अमृत वेले और जप करना है रसना और कोई तरीका नहीं जबान नल करना है। रसना जबानी बोलत राम भगत कबीर कहें कबीर मेरी सिमरने रसना ऊपर राम बस यही मेरी माल है जबान चल रही है माला फिर रही और जप ਜਦ ਆਨੰਦ ਬਣ ਜਾਏ ਆਨੰਦ ਤੱਕ ਪਹੁੰਚ ਜਾਏ ਫਿਰ ਜਦ ਰਸਨਾ ਵਾਹਿਗੁਰੂ ਵਾਹਿਗੁਰੂ ਆਖੇ ਤੇ ਬੜਾ ਰਸ ਹੈ ਇਸੇ ਹੀ ਆਕੇ ਸਤਗੁਰ ਕਹਿੰਦੇ ਨੇ ਕਿ ਹੁਣ ਪ੍ਰਮਾਤਮਾ ਸਾਧਕ ਦੀ ਰਸਨਾ ਤੇ ਵਸ ਗਿਆ ਪ੍ਰਭ ਜੀ ਬਸੇ ਸਾਧ ਕੇ ਰਸਨਾ ਹੁਣ ਤੇ ਆਣ ਵਸੇ ਹੁਣ ਤੇ ਆਣ ਬੈਠਾ ਹੈ ਹੁਣ ਤੇ ਜਪ ਆਨੰਦ ਬਣ ਗਿਆ ਹੁਣ ਨਿਰਾ ਜਪ ਨਹੀਂ ਹੈ ਹੁਣ ਤੇ ਜਪ ਹੀ ਆਨੰਦ ਹੈ ਜਪਦਾ ਹੈ ਤੇ ਆਨੰਦ ਹੈ ਤੁਮੇਂ ਅਰਸ਼ ਕਰਾ ਜਪ ਕਿਸ ਤਰ੍ਹਾਂ ਕਰਨਾ ਹੈ ਸੱਚ ਦਾ ਜਪ ਕਦੋਂ ਕਰਨਾ ਹੈ ਅਮਰਤ ਵੇਲੇ ਜਪ ਕਿਸ ਤਰ੍ਹਾਂ ਕਰਨਾ ਹੈ ਰਸਨਾ ਨਾਲ ਔਰ ਜਦ ਕੋਈ ਇਸ ਤਰ੍ਹਾਂ ਜਪ ਕਰੇ ਤੋ ਜਪ ਬਣ ਜਾਂਦਾ ਹੈ ਉਹ ਝੁਕ ਜਾਂਦਾ ਹੈ ਸਜਦੇ ਚੜਾ ਜਾਂਦਾ ਹੈ ਨਿਰਮਾਨ ਹੋ ਜਾਂਦਾ ਉਹਨੂੰ ਹੰਕਾਰ ਕਿਸੇ ਗੱਲ ਦਾ ਹੀ ਨਹੀਂ ਝੁਕ ਗਿਆ ਬਿਲਕੁਲ ਝੁਕ ਗਿਆ ਤੇ ਜਦ ਜਪ ਜਾਪ ਬਣਦਾ ਹੈ ਜਾਪ ਨੇ ਹੀ ਬੈਰਾਗ ਬਣ ਜਾਣਾ ਹੁਣ ਦੁਨੀਆ ਦੀ ਕੋਈ ਸੰਪਦਾ ਐਸ਼ੋ ਇਸ਼ਰਤ ਉਹਨੂੰ ਆਪਣੀ ਤਰਫ ਖਿੱਚ ਨਹੀਂ ਸਕੇਗੇ ਸਭ ਕੁਝ ਹੁੰਦੇ ਆ ਬੇਰਾਗੀ ਰਹੇਗਾ ਸਭ ਕੁਝ ਹੁੰਦੇ ਆ ਸੁਰਤ ਉੱਚੀ ਰਹੇਗੀ ਉਹ ਖੜੀ ਹੋਈ ਰਹੇਗੀ ਤੇ ਜਦ ਬੇਰਾਗ ਦੀ ਪੀੜਾ ਚੋਂ ਲੰਘਦਾ ਹੈ ਤੇ ਅੰਦਰੋਂ ਅਰਦਾਸ ਨਿਕਲਦੀ ਹੈ اسی ਅਰਦਾਸ ਨੂੰ ਸਤਿਗੁਰੂ ਕਹਿੰਦੇ ਨੇ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ ਜੋ ਉਸ ਬੇਰਾਗ ਚੋਂ ਪੈਦਾ ਹੁੰਦੀ ਹੈ ਕਿਉਂਕਿ ਬੈਰਾਗ ਤੱਕ ਤੇ ਪਹੁੰਚ ਗਿਆ ਹੁਣ ਅਰਦਾਸ ਕਰਦਾ ਹੈ ਪ੍ਰਭੂ ਤੇਰਾ ਵਿਛੜਾ ਤੇ ਮਹਿਸੂਸ ਹੋ ਗਿਆ ਹੁਣ ਤੇਰਾ ਮਿਲਾਪ ਮਹਿਸੂਸ ਹੋਵੇ ਐਨੀ ਮੈਂ ਅਰਦਾਸ ਕਰਾਂ ਪਹਿਲੇ ਇਨਾਂ ਤੇ ਮਹਿਸੂਸ ਹੋਵੇ ਵੀ ਰੱਬ ਤੋਂ ਅਸੀਂ ਵਿਛੜੇ ਹੋਇਆ ਮਨੁੱਖ ਨੂੰ ਕਿੱਥੇ ਮਹਿਸੂਸ ਹੁੰਦਾ ਕੋਈ ਮਹਿਸੂਸ ਹੀ ਨਹੀਂ ਪੁੱਤਰ ਤੋਂ ਵਿਛੜੇ ਮਹਿਸੂਸ ਹੁੰਦਾ ਹੈ ਮਿੱਤਰ ਤੋਂ ਵਿਛੜੇ ਮਹਿਸੂਸ ਹੁੰਦਾ ਹੈ ਪਰਿਵਾਰ ਤੋਂ ਵਿਛੜੇ ਮਹਿਸੂਸ ਹੁੰਦਾ ਹੈ ਗੁਰੂ ਤੋਂ ਵਿਛੜੇ ਮਹਿਸੂਸ ਹੁੰਦਾ ਹੈ ਪਰਮਾਤਮਾ ਤੋਂ ਵਿਛੜੇ ਮਨੁੱਖ ਕੋਈ ਮਹਿਸੂਸ ਹੁੰਦਾ ਕਿਉਂ ਨਹੀਂ ਆਉਂਦਾ ਜਾਪ ਹੀ ਕੋਈ ਨਹੀਂ ਜਪ ਕਰੇ ਤੇ ਜਾਪ ਜਾਪ ਬਣੇਗਾ ਜਾਪ ਕਰੇ ਤੇ ਜਾਪ ਬੈਰਾਗ ਬਣੇਗਾ ਮਹਿਸੂਸ ਹੋਵੇਗਾ ਮੈਂ ਵਿਛੜਿਆ ਮੈਂ ਟੁੱਟਿਆ ਹੋਇਆ ਜਿਉਂ ਉਸ ਨੂੰ ਵਿਛੋੜਾ ਮਹਿਸੂਸ ਹੋਵੇਗਾ ਅਰਦਾਸ ਅੰਦਰੋ ਜਾਗੇਗੀ ਹੋਰ ਕੁਝ ਕਰ ਨਹੀਂ ਸਕਦਾ ਅਰਦਾਸ ਤੋਂ ਬਿਨਾ ਹੋਰ ਕੀ ਕਰ ਸਕਦਾ ਹੈ ਹੋਰ ਬੰਦੇ ਕੋਲ ਹੈ ਕਿ ਪ੍ਰਾਰਥਨਾ ਕਰਦਾ ਹੈ ਕਹਿੰਦਾ ਹੈ हे ਪ੍ਰਭੂ ਆਪਣੇ ਕਰਮਾਂ ਨਾਲ ਤੇ ਮੈਨੂੰ ਇਤਨਾ ਮਹਿਸੂਸ ਹੋਇਆ ਹੈ ਕਿ ਮੈਂ ਤੇਥੋਂ ਵਿਛੜਿਆ ਹੋਇਆ ਹਾਂ ਹੁਣ ਤੂੰ ਬਖਸ਼ਿਸ਼ ਕਰ ਤੇ ਬਖਸ਼ਿਸ਼ ਕਰਕੇ ਮੈਨੂੰ ਮਿਲ ਰਹਿਮਤ ਕਰਕੇ ਤੁਮੈਨੂੰ ਮਿਲ ਤੋ ਅਰਦਾਸ ਹੈ ਪ੍ਰਾਰਥਨਾ ਹੈ ਕਿ ਜਦ ਬੈਰਾਗੀ ਹਿਰਦੇ ਚੋਂ ਅਰਦਾਸ ਨਿਕਲਦੀ ਹੈ ਹਮਰੀ ਕਰੋ ਹੱਥ ਦੇ ਰੱਛਾ ਵਾਕਈ ਰੱਛਾ ਉਸਦੀ ਹੋ ਜਾਂਦੀ ਹੈ ਅਰਦਾਸ ਸਿਮਰਤ ਚ ਜਾਂਦੀ ਨਹੀਂ ਆਨੰਦ ਦਾ ਜਨਮ ਹੋ ਜਾਂਦਾ ਹੈ ਆਨੰਦ ਦੀ ਮੌਰ ਲੱਗ ਗਈ ਆਨੰਦ ਪ੍ਰਗਟ ਹੋ ਗਿਆ ਆਨੰਦ ਹੈ ਕਿਸੇ ਪਦਾਰਤ ਤੋਂ ਨਹੀਂ ਮਿਲਦਾ ਗੁਰੂ ਤਾਂ ਮਿਲਦਾ ਹੈ ਪ੍ਰਭੂ ਤਾਂ ਮਿਲਦਾ ਹੈ ਅਕਾਲ ਪੁਰਖ ਤਾਂ ਮਿਲਦਾ ਹੈ ਆਨੰਦ ਭਇਆ ਮੇਰੀ ਮਾਏ ਸਤ ਗੁਰੂ ਮੈਂ ਪਾਇਆ ਘਰ ਵਿੱਚ ਸੋਗ ਹੈ ਗਮ ਹੈ ਖੁਸ਼ੀ ਹੈ ਕੋਈ ਵੀ ਸਮਾਗਮ ਹੈ ਆਨੰਦ ਸਭ لازਮੀ ਪੜਨਾ ਪੈਂਦਾ ਹੈ ਇਸ ਵਾਸਤੇ ਕਿ ਇਹ ਬੰਦੇ ਤੇਰੀ ਮੰਜ਼ਿਲ ਆਨੰਦ ਹੈ ਤੂੰ ਪਹੁੰਚਣਾ ਆਨੰਦ ਤੱਕ ਤੇਰੀ ਚਾਹਤ ਆਨੰਦ ਹੈ ਇਹ ਹੀ ਤੇਰਾ ਟਿਕਾਣਾ ਹੈ ਇਹ ਹੀ ਤੇਰਾ ਘਰ ਹੈ ਔਰ ਜਦ ਕੋਈ ਆਨੰਦ ਦੇ ਚਲਾ ਜਾਂਦਾ ਹੈ ਉੱਥੇ ਫਿਰ ਜਨਮ ਨਹੀਂ ਮਰਨ ਨਹੀਂ ਦੁੱਖ ਨਹੀਂ ਸੰਤਾਪ ਨਹੀਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਨਾ ਉਹਨਿਕ ਬੱਧਾ ਘਰ ਤਹਾ ਜਿੱਥੇ ਮਿਰਦ ਨਾ ਜਨਮ ਜਰਾ ਹੁਣ ਆਨੰਦ ਦੇ ਚਰ ਬਣਾਇਆ ਹੁਣ ਆਨੰਦ ਸਾਡਾ ਟਿਕਾਣਾ ਹੈ ਹੁਣ ਆਨੰਦ ਤੱਕ ਅਸੀਂ ਪਹੁੰਚ ਗਏ ਇਸ ਵਾਸਤੇ ਗੁਰੂ ਘਰ ਦੀ ਇਹ ਜਿਹੜੀ ਬਾਣੀ ਹੈ ਇਤਨੀ ਪ੍ਰਭਾਵਸ਼ਾਲੀ ਹੋ ਗਈ ਆਨੰਦ ਕਿ ਹਰ ਦਿਵਾਨ ਦੀ ਸਮਾਪਤੀ ਤਬਾਦ ਇਸ ਨੂੰ ਪੜਨਾ ਹੈ ਤਾਂ ਕਿ ਬੰਦੇ ਨੂੰ ਚੇਤਾ ਰਹੇ ਮੈਂ ਕਥਾ ਸੁਣੀ ਮੈਂ ਕੀਰਤਨ ਸੁਣਿਆ ਮੈਂ ਨਿਤਨੇਮ ਕੀਤਾ ਮੈਂ ਜੋ ਕੁਝ ਵੀ ਧਾਰਮਿਕ ਕਰਮ ਕਰਦਾ ਮੇਰੀ ਮੰਜ਼ਿਲ ਆਨੰਦ ਹੈ ਮੈਂ ਪਹੁੰਚਣਾ ਅਨੰਤ ਅ ਹੈ ਦੁੱਖ ਤੇ ਆਨੰਦ ਦੀ ਵਿਆਖਿਆ ਇਤਨੇ ਹੈ ਜੋ ਦੁੱਖ ਦੇ ਚ ਹੈ ਸੰਸਾਰ ਦੇ ਚ ਹੈ ਜੋ ਆਨੰਦ ਦੇ ਚ ਹੈ ਉਹ ਗੁਰੂ ਦੇ ਚ ਬਸ ਇੰਨੀ ਜੋ ਦੁੱਖ ਦੇ ਚ ਹੈ ਉਹ ਜਗਤ ਦੇ ਚ ਹੈ ਜੋ ਆਨੰਦ ਦੇ ਚ ਹੈ ਉਹ ਪਰਮਾਤਮਾ ਦੇ ਚ ਹੈ